ਸਾਨੂੰ ਬੜਾ ਮਾਣ ਸੀ ਚੰਨੀ ਸਾਹਿਬ ਤੇ, ਸਾਡਾ ਭਰਾ ਰਾਜ ਤੇ ਬੈਠਾ ਹੈ, ਸਾਨੂੰ ਕਿਸੇ ਗੱਲ ਦੀ ਮੁਸ਼ਕਲ ਨਹੀਂ ਆਊਗੀ। ਲੇਕਿਨ ਇਸ ਸਾਲ ਤੇ ਬਹੁਤ ਹੀ ਅਸੀਂ ਪਰੇਸ਼ਾਨ ਆ, ਬਹੁਤ ਜ਼ਿਆਦਾ ਪਰੇਸ਼ਾਨ ਆ।
ਅਸੀਂ ਸਰਕਾਰ ਅੱਗੇ ਇਹ ਮੰਗ ਕਰਦੇ ਹਾਂ ਕਿ ਆ ਜਿਹੜੇ ਇੰਨੇ ਮਾਲ ਲੱਗੇ ਆ, ਸਾਡੇ ਤੋਂ ਰਾਖੀ ਨਹੀਂ ਹੁੰਦੀ, ਜਾਂ ਤਾਂ ਫਿਰ ਸਰਕਾਰ ਆਪਣੇ ਚੌਂਕੀਦਾਰ ਲਿਆਵੇ ਤੇ ਇਹਨਾਂ ਮਾਲ ਦੀ ਰਾਖੀ ਉਹ ਕਰਨ। ਸਾਡੇ ਤੋਂ ਇਹਨਾਂ ਸਰਕਾਰੀ ਮਾਲ ਦੀ ਅਸੀਂ ਰਾਖੀ ਨਹੀਂ ਕਰ ਸਕਦੇ ਪ੍ਰਾਈਵੇਟ ਬੰਦੇ।
ਇਹ ਸਰ ਸਾਨੂੰ ਕਮ ਸੇ ਕਮ ਡੇਢ ਮਹੀਨਾ ਹੋ ਗਿਆ ਮੰਡੀ 'ਚ ਬੈਠਿਆਂ ਨੂੰ।
ਤੇ ਕਿੰਨੀ ਕੁ ਲਿਫਟਿੰਗ ਹੋ ਚੁੱਕੀ ਤੇ ਕਿੰਨੀ ਕੁ ਬਾਕੀ ਵਾ ਜੀ?
ਲਿਫਟਿੰਗ ਸਿਰਫ ਅਜੇ ਹੋਈ ਆ ਪਨਗ੍ਰੇਨ ਦੀ, ਜਿਹੜੀ ਵੇਅਰ ਹਾਊਸ ਨੇ ਲਿਫਟਿੰਗ ਮਾਲ ਖਰੀਦਿਆ ਸੀ, ਉਹਨਾਂ ਨੇ ਕੋਈ ਲਿਫਟਿੰਗ ਨਹੀਂ ਕੀਤੀ। ਇੱਕ ਦੋ ਗੱਡੀਆਂ ਜਾਂ ਮਾਲ ਲੈ ਕੇ ਗਏ ਹੋਣਗੇ, ਬਾਕੀ ਆ ਸਾਰੇ ਆ ਚੱਕੇ ਲੱਗੇ ਆ। ਲੇਬਰ ਬਹੁਤ ਪਰੇਸ਼ਾਨ ਆ। ਚੰਨੀ ਸਾਹਿਬ ਤੇ ਕਹਿੰਦੇ ਸੀ ਵੀ ਲੇਬਰ ਨੂੰ ਕੋਈ ਦਿੱਕਤ ਨਹੀਂ ਆਊਗੀ। ਸਾਨੂੰ ਬੜਾ ਮਾਣ ਸੀ ਚੰਨੀ ਸਾਹਿਬ ਤੇ, ਸਾਡਾ ਭਰਾ ਰਾਜ ਤੇ ਬੈਠਾ ਹੈ, ਸਾਨੂੰ ਕਿਸੇ ਗੱਲ ਦੀ ਮੁਸ਼ਕਲ ਨਹੀਂ ਆਊਗੀ। ਲੇਕਿਨ ਇਸ ਸਾਲ ਤੇ ਬਹੁਤ ਹੀ ਅਸੀਂ ਪਰੇਸ਼ਾਨ ਆ, ਬਹੁਤ ਜ਼ਿਆਦਾ ਪਰੇਸ਼ਾਨ ਆ। ਜ਼ਿਮੀਂਦਾਰ ਫਸਲ ਚਲਾ ਕੇ ਆਪਣੇ ਘਰ ਚਲ ਗਿਆ, ਆੜ੍ਹਤੀਏ ਆਪਣੇ ਘਰ ਜਾ ਕੇ ਸੌਂ ਜਾਂਦੇ ਆ, ਇੰਸਪੈਕਟਰ ਗੇੜਾ ਮਾਰਦੇ ਚਲ ਜਾਂਦੇ ਆ, ਪਰਖੀਆਂ ਵਾਲੇ ਆਉਂਦੇ ਆ, ਬੋਰੀਆਂ ਪਾੜ ਪੁੜ ਕੇ ਉਹ ਵੀ ਚਲ ਜਾਂਦੇ ਆ। ਪੁੱਛੀਦਾ ਕਹਿੰਦੇ ਕੋਈ ਗੱਲ ਨਹੀਂ, ਬਾਅਦ ਚ ਗੱਲ ਕਰਦੇ ਆ, ਇੰਸਪੈਕਟਰ ਨਾਲ ਗੱਲ ਕਰਾਂਗੇ, ਡੀਐਮ ਨਾਲ ਗੱਲ ਕਰਾਂਗੇ। ਸਰ ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ, ਪੂਰੀ ਰਾਤ ਜਾਗ ਜਾਗ ਕੇ ਕੱਢਦੇ ਹਾਂ ਅਸੀਂ।
ਜਿਸ ਤਰ੍ਹਾਂ ਕਿ ਮੌਸਮ ਦੇ ਵਿੱਚ ਕੁਝ ਖਰਾਬੀ ਆਉਣ ਦੀ ਸੰਭਾਵਨਾ ਹੈ ਵਾ, ਜੇਕਰ ਮੀਂਹ ਜਾਂ ਬਾਰਿਸ਼ ਕੁਝ ਆ ਜਾਂਦਾ ਵਾ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ?
ਉਹ ਤੇ ਸਰਕਾਰ ਜ਼ਿੰਮੇਵਾਰ ਹੋਏਗੀ, ਅਸੀਂ ਥੋੜ੍ਹਾ ਹੋਵਾਂਗੇ ਜੀ।
ਪਰ ਸਰ
ਅਸੀਂ ਜ਼ਿੰਮੇਵਾਰ ਹੈਗੇ ਸਿਰਫ 24 ਘੰਟੇ ਦੇ। ਸਰਕਾਰ ਨੇ ਮਾਲ ਖਰੀਦਿਆ, ਵੇਅਰ ਹਾਊਸ ਨੇ ਖਰੀਦਿਆ, 24 ਘੰਟੇ ਦੇ ਜ਼ਿੰਮੇਵਾਰ ਅਸੀਂ। ਉਸ ਤੋਂ ਬਾਅਦ ਭਾਜੀ ਇਹ ਡੇਢ ਮਹੀਨਾ ਹੋ ਗਿਆ, ਡੇਢ ਮਹੀਨੇ ਦੇ ਜ਼ਿੰਮੇਵਾਰ ਥੋੜ੍ਹੀ ਹੈਗੇ ਅਸੀਂ। ਕੋਈ ਸਾਡਾ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਆ?
ਕੀ ਨਾਂ ਭਾਜੀ ਆਪਣਾ ਜੀ?
ਜਗੀਰ ਸਿੰਘ ਜੀ।
ਮੰਡੀ ਦੇ ਵਿੱਚ ਕਿੰਨੇ ਦਿਨ ਹੋ ਗਏ ਤੁਹਾਨੂੰ ਜੀ?
ਸਾਨੂੰ ਮੰਡੀ ਦੇ ਵਿੱਚ ਘੱਟੋ ਘੱਟ ਝੋਨਾ ਵਿਖਾਏ ਨੂੰ 10 ਦਿਨ ਹੋ ਗਿਆ ਤੇ ਝੋਨਾ ਚੁੱਕਣ ਕੋਈ ਆਉਣਾ ਨਹੀਂ।
ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਮੰਗ ਇਹੋ ਕਰਦੇ ਵੀ ਸਾਡੇ ਜ਼ਿਮੀਂਦਾਰ ਭਰਾ ਜਖਾ ਕੇ ਚਲੇ ਗਏ, ਆੜ੍ਹਤੀਏ ਪਰੇਸ਼ਾਨ, ਉਹ ਆਪਦੇ ਘਰ ਚਲ ਜਾਂਦੇ ਆ, ਜਿਹੜੇ ਲੇਬਰ ਵਾਲੇ ਇਹ ਵਿਚਾਰੇ ਖੱਜਲ ਖਰਾਬ ਹੁੰਦੇ, ਛੇਤੀ ਤੋਂ ਉੱਥੇ ਚੁੱਕਿਆ ਜਾਵੇ। ਅਸੀਂ ਬਾਬਦੀਆਂ ਲਿਆਉਣੀਆਂ, ਅਸੀਂ ਲਿਆਈਏ, ਮੰਡੀ ਵਿਹਲੀ ਹੋਵੇ।
ਕੱਲ੍ਹ 17 ਤਰੀਕ ਵਾ, ਸੀਐਮ ਸਾਹਿਬ ਨਾਲ ਇਹ ਕਿਸਾਨਾਂ ਦੀ ਮੁਲਾਕਾਤ ਵਾ ਇਹ ਲਿਫਟਿੰਗ ਨੂੰ ਲੈ ਕੇ, ਤੁਹਾਨੂੰ ਲੱਗਦਾ ਕਿ ਸੀਐਮ ਸਾਹਿਬ ਇਹਨਾਂ ਤੁਹਾਡਾ ਹੁਕਮ ਮੰਨਣਗੇ ਜੀ?
ਯਾਰ ਅਸੀਂ ਤਾਂ ਜ਼ਰੂਰ ਬੇਨਤੀ ਕਰਦੇ ਵੀ ਸਾਡਾ ਹੁਕਮ ਮੰਨਿਆ ਜਾਵੇ ਛੇਤੀ ਤੋਂ ਛੇਤੀ, ਜਿੰਨਾ ਸਾਡੇ ਭਰਾ ਜਿਹੜੇ ਇੱਥੇ ਮੰਡੀ ਜਾਂ ਖਰਾਬ ਹੋਣ ਡੇ, ਖੱਜਲ ਖਰਾਰੀ ਇਹਨਾਂ ਦੀ ਬੰਦ ਹੋਵੇ, ਇਹ ਆਪਣੇ ਘਰ ਜਾਣ, ਅਸੀਂ ਆਪਣੇ ਘਰ ਜਾਵੇ। ਸਾਡੀ ਤਾਂ ਮੰਗ ਇਹੋ ਹੀ ਸਰਕਾਰ ਚੰਨੀ ਸਾਹਿਬ ਨੂੰ ਬੇਨਤੀ ਆ ਵੀ ਸਾਡਾ ਛੇਤੀ ਤੋਂ ਮਸਲਾ ਹੱਲ ਹੋਵੇ। ਘਰਿਆਲਾ ਮੰਡੀ ਤੇ ਬਹੁਤ ਪਰੇਸ਼ਾਨੀ ਆ ਰਹੀ ਆ।
ਭਾਜੀ ਆਪਣਾ ਜੀ?
ਮੇਰਾ ਨਾਂ ਜੀ ਪਰਵੇਜ਼ ਮਸੀਹ ਹੈ।
ਕੀ ਪ੍ਰੋਬਲਮ ਆ ਰਹੀ ਹੈ ਜੀ ਮੰਡੀ ਦੇ ਵਿੱਚ?
ਮੰਡੀ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ। ਜ਼ਿਮੀਂਦਾਰ ਫਸਲਾਂ ਤਲਾ ਕੇ ਘਰੇ ਚਲ ਗਏ ਆ, ਆੜ੍ਹਤੀਏ ਉਹ ਆਪਣੇ ਘਰਾਂ 'ਚ ਬੈਠੇ ਆ।
ਕੋਈ ਸਾਡੀ ਸਾਰ ਨਹੀਂ ਲੈਣ ਡਿਆ। ਵੇਅਰ ਹਾਊਸ ਨੇ ਇੱਥੋਂ ਘਰਿਆਲਾ ਮੰਡੀ ਤੋਂ ਮਾਲ ਖਰੀਦਿਆ ਸੀ। ਆਹ ਵੇਖ ਲਓ, ਤੁਹਾਡੇ ਸਾਹਮਣੇ ਮਾਰ ਲੱਗੇ ਆ, ਕੋਈ ਸਾਡੀ ਖੈਰ ਖਬਰ ਨਹੀਂ ਲੈਂਦਾ। ਉਹ ਪਰਖੀਆਂ ਵਾਲੇ ਆਉਂਦੇ ਆ, ਕੋਈ ਸੈਲਰ ਵਾਲਾ, ਕੋਈ ਉਧਰ ਬੋਰੀਆਂ ਚਾਰ ਚਾਰ ਪੰਜ ਪੰਜ ਤੇ ਖੱਪੇ ਕੀਤੇ ਇਹਨਾਂ ਬੋਰੀਆਂ ਦੇ ਵਿੱਚ। ਲੇਬਰ ਇੰਨੀ ਪਰੇਸ਼ਾਨ ਆ, ਇਹ ਰਾਤ ਨੂੰ ਪਹਿਰਾ ਦੇ ਕੇ ਪੂਰੀ ਰਾਤ ਕੱਟਦੇ ਆ। ਤੇ ਦੱਸੋ ਇਹਦੇ ਵਿੱਚ ਲੇਬਰ ਦਾ ਕੀ ਗੁਨਾਹ ਹੈ? ਕਿਉਂ ਲੇਬਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਪੰਜਾਬ ਸਰਕਾਰ ਤਾਂ ਕਹਿੰਦੀ ਕਿ ਹਰ ਕਿਸੇ ਦਿਹਾੜੀਦਾਰ ਜਾਂ ਮਜ਼ਦੂਰ ਜਾਂ ਕਿਸਾਨ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ ਜੀ।
ਪਰ ਹੋ ਸਕਦਾ ਕਿਸਾਨ ਨੂੰ ਤੇ ਆੜ੍ਹਤੀਆਂ ਨੂੰ ਤੇ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ, ਲੇਬਰ ਨੂੰ ਜਿੰਨਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਲੇਬਰ ਪੰਜਾਬ ਸਰਕਾਰ ਤੋਂ ਇਸ ਸਾਲ ਬਹੁਤ ਦੁਖੀ ਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਅੱਗੇ ਬੇਨਤੀ ਕਰਦੇ ਹਾਂ ਕਿ ਤੁਸੀਂ ਗਰੀਬ ਵਰਗ ਦੇ, ਗਰੀਬਾਂ ਦੀ ਕਿਉਂ ਨਹੀਂ ਸੁਣਵਾਈ ਹੋ ਰਹੀ? ਗਰੀਬ ਵਰਗ ਸਭ ਤੋਂ ਜ਼ਿਆਦਾ ਪਰੇਸ਼ਾਨ ਆ, ਰਾਤ ਨੂੰ ਪਹਿਰਾ ਦਿੰਦੇ ਆ। ਆਹ ਸਮੈਕੀਆਂ ਨੇ ਇੰਨੀ ਅੱਤ ਚੁੱਕੀ ਆ, ਉਹ ਆਪਣੇ ਹਥਿਆਰ ਦੇ ਜ਼ੋਰ ਤੇ ਗਰੀਬਾਂ ਦੇ ਵਧੋ ਵਧੀਆ ਬੋਰੀਆਂ ਚੁੱਕ ਕੇ ਲੈ ਜਾਂਦੇ ਆ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਅਸੀਂ ਸਰਕਾਰ ਅੱਗੇ ਇਹ ਮੰਗ ਕਰਦੇ ਆ ਕਿ ਆ ਜਿਹੜੇ ਇੰਨੇ ਮਾਰ ਲੱਗੇ ਆ, ਸਾਡੇ ਤੋਂ ਰਾਖੀ ਨਹੀਂ ਹੁੰਦੀ, ਜਾਂ ਤਾਂ ਫਿਰ ਸਰਕਾਰ ਆਪਣੇ ਚੌਂਕੀਦਾਰ ਲਿਆਵੇ ਤੇ ਇਹਨਾਂ ਮਾਲ ਦੀ ਰਾਖੀ ਉਹ ਕਰਨ। ਸਾਡੇ ਤੋਂ ਇਹਨਾਂ ਸਰਕਾਰੀ ਮਾਲ ਦੀ ਅਸੀਂ ਰਾਖੀ ਨਹੀਂ ਕਰ ਸਕਦੇ ਪ੍ਰਾਈਵੇਟ ਬੰਦੇ।